ਸੰਜੇ ਦਰਾਜ।
ਰੋਹਿਤ, ਤੇਰਾ ਫਰੇਮ ਓਕੇ।
ਹਾਂਜੀ।
ਰੋਲ। ਹਾਂਜੀ ਮੈਮ, ਅੱਜ ਜੋ CASO ਆਪਰੇਸ਼ਨ ਚਲਾ ਰਿਹਾ ਹੈ ਤਾਂ
ਜੀ ਜੀ ਅੱਜ ਜਲੰਧਰ ਸ਼ਹਿਰ ਦੇ ਵਿੱਚ ਕੁੱਲ ਬੱਤੀ ਥਾਵਾਂ ਤੇ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਕਰਾਇਆ ਗਿਆ ਹੈ, ਜਿਸ ਦੇ ਵਿੱਚ ਸਾਡੇ ਤਕਰੀਬਨ ਤਿੰਨ ਸੌ ਦੇ ਆਸ-ਪਾਸ ਅਸੀਂ ਆਪਣੀ ਫੋਰਸ ਲਗਾ ਕੇ ਤੇ ਹਰੇਕ ਥਾਂ ਦੇ ਉੱਪਰ ਇੱਕ ਗਜ਼ਟਿਡ ਅਫਸਰ ਵੱਲੋਂ ਉਹਦੀ ਨਿਗਰਾਨੀ ਹੇਠ ਇਹ ਸਰਚ ਆਪਰੇਸ਼ਨ ਕਰਾਇਆ ਗਿਆ, ਜਿਸ ਦੇ ਜੋ ਹੁਣ ਤੱਕ ਨਤੀਜੇ ਮੇਰੇ ਸਾਹਮਣੇ ਆਏ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ ਕਿ ਹੁਣ ਤੱਕ ਅਸੀਂ ਗਿਆਰਾਂ ਐਫ I Rs register ਕੀਤੀਆਂ ਤੇ ਅਜੇ ਇਸ ਦੇ ਵਿੱਚ ਅੱਗੇ ਛਾਪਾਮਾਰੀ ਵੀ ਚੱਲ ਰਹੀ ਹੈ ਤੇ ਹੋਰ ਵੀ ਪਰਚੇ ਹੋਣ ਦੀ ਸੰਭਾਵਨਾ ਹੈਗੀ ਹੈ।
ਇਹ ਜਿਹੜੀ ਇਹ ਗਿਆਰਾਂ ਐਫ I Rs ਹੈ, ਕਿੰਨੇ ਆਪਰੇਸ਼ਨ ਦੇ ਵਿੱਚ, ਅੱਜ ਦਾ ਆਪਰੇਸ਼ਨ ਹੈ ਜਾਂ ਫਿਰ ਪਿਛਲੇ ਦਿਨਾਂ ਦਾ?
ਜੀ, ਇਹ ਅੱਜ ਦੇ ਆਪਰੇਸ਼ਨ ਦੇ ਵਿੱਚ ਸਾਡੀਆਂ ਹੁਣ ਤੱਕ ਦੀ ਐਫ I Rs ਦਰਜ ਹੋਈਆਂ ਤੇ ਅਸੀਂ ਅੱਗੇ ਵੀ ਇਸ ਦੇ ਵਿੱਚ ਦਰਜ ਕਰ ਰਹੇ ਹਾਂ। ਅੱਜ ਦੇ ਆਪਰੇਸ਼ਨ ਦੇ ਵਿੱਚ ਜਿਹੜਾ ਤੇ ਕੋਈ ਮੇਨ ਥਾਵਾਂ ਹੁੰਦੀਆਂ ਜਿੱਥੇ ਨਸ਼ਾ ਵੇਚਣ ਦੀ ਸ਼ਿਕਾਇਤਾਂ ਆਉਂਦੀਆਂ ਸੀ, ਉਹਦੇ ਨਾਲ ਨਾਲ ਅਸੀਂ ਕੁਝ ਐਸੀ ਥਾਵਾਂ ਤੇ ਵੀ ਰੇਡਸ ਕਰਾਈਆਂ ਹੈ ਜਿੱਥੇ ਸਾਨੂੰ ਇਹ ਪਬਲਿਕ ਵੱਲੋਂ ਸ਼ਿਕਾਇਤਾਂ ਆਈਆਂ ਕਿ ਇੱਥੇ ਕਈ ਵਾਰ ਮੁੰਡੇ ਇਕੱਠੇ ਹੋ ਕੇ ਨਸ਼ਾ ਕਰਦੇ ਹਨ। ਸੋ ਉਹ ਥਾਂ ਤੇ ਕੋਈ ਨਸ਼ਾ ਵੇਚਣ ਦੀ ਸ਼ਿਕਾਇਤ ਨਹੀਂ ਸੀਗੀ, ਬਟ ਉੱਥੇ ਕੋਈ ਥਾਂ ਹੈਗੀ ਹੈ ਜਿਹੜੀ ਸੁਨਸਾਨ ਹੈ ਜਾਂ ਉੱਥੇ ਲਾਈਟ ਨਹੀਂ ਹੈਗੀ ਹੈ ਜਾਂ ਕੋਈ ਹੋਰ ਇਸ਼ੂ ਹੈ, ਅਬੈਂਡਨਡ ਬਿਲਡਿੰਗ ਹੈ ਜਿਵੇਂ। ਸੋ ਅੱਜ ਅਸੀਂ ਉਹ ਵੀ ਇਸ ਮੁਹਿੰਮ ਦੇ ਦੌਰਾਨ ਚੈੱਕ ਕਰਾਈਆਂ ਹੈ ਤੇ ਉਹਦੇ ਸੰਬੰਧੀ ਅਸੀਂ ਇੱਕ ਵੱਖਰੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਰਿਪੋਰਟ ਭੇਜਾਂਗੇ, ਜਿਸ ਦੇ ਵਿੱਚ ਕਿ ਇਹਨਾਂ ਥਾਵਾਂ ਦੀ ਥੋੜੀ ਰੀਡਿਪਲੋਇਮੈਂਟ, ਰੀ ਡਿਵੈਲਪਮੈਂਟ ਦੇ ਉੱਪਰ ਕੰਮ ਕੀਤਾ ਜਾ ਸਕੇ।
ਜਿਹੜੇ ਐਫ I R ਦਰਜ ਹੋਈ ਹੈ, ਕਿਹੜੇ ਕਿਹੜੇ ਧਾਰਾ, ਸਾਰੇ ਐਨ ਡੀ ਪੀ ਐਸ ਦੇ ਜਾਂ ਕੁਝ ਹੋਰ ਵੀ ਹੈ?
ਜੀ, ਇਹ ਐਨ ਡੀ ਪੀ ਐਸ ਦੀ ਹੀ ਧਾਰਾਵਾਂ ਦੇ ਵਿੱਚ ਆਪਣੇ ਪਰਚੇ ਦਰਜ ਹੋਏ ਨੇ। ਹੋਰ ਡਿਟੇਲਸ, ਰਿਕਵਰੀਜ਼ ਕਿੰਨੀ ਹੈ, ਦੋਸ਼ੀ ਕਿੰਨੇ ਫੜੇ ਗਏ ਹੈ, ਉਹ ਮੈਂ ਹੋਰ ਤੁਹਾਡੇ ਨਾਲ ਕੰਟੈਕਟ ਤੱਕ ਆਪਾਂ ਸ਼ੇਅਰ ਕਰ ਲਾਂਗੇ ਜੀ।
ਤੇ ਇਹ ਇਲਾਕੇ ਕਿਹੜੇ ਕਿਹੜੇ ਜਲੰਧਰ ਦੇ ਹੌਟਸਪੌਟ ਤੁਸੀਂ?
ਇਹ ਸਾਡੇ ਹਰੇਕ ਪੁਲਿਸ ਸਟੇਸ਼ਨ ਦਾ ਅਸੀਂ ਏਰੀਆ ਆਇਡੈਂਟੀਫਾਈ ਕੀਤਾ, ਜਿਹੜੇ ਕਈ ਪਹਿਲਾਂ ਤੋਂ ਹੀ ਏਰੀਆ ਆਪਾਂ ਨੂੰ ਪਤਾ ਹੈ ਉੱਥੇ। ਜਿਵੇਂ ਅਸੀਂ ਇੱਥੇ ਬਲਟਨ ਪਾਰਕ 'ਚ ਸਾਨੂੰ ਕੰਜ਼ੰਪਸ਼ਨ ਦੀ ਜ਼ਿਆਦਾ ਸ਼ਿਕਾਇਤ ਸੀ ਕਿ ਇੱਥੇ ਥਾਂ ਲੁੱਗੀ ਦੇਖ ਕੇ, ਸੁੰਨਸਾਨ ਥਾਂ ਦੇਖ ਕੇ ਬਈ ਮੁੰਡੇ ਇਕੱਠੇ ਹੋ ਕੇ ਕਰਦੇ ਆ। ਸੋ ਉਹ ਅਸੀਂ ਅੱਜ ਇਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਕੁੱਲ ਆਪਣੀ ਬੱਤੀ ਥਾਵਾਂ ਸੀਗੀਆਂ ਜਿਨ੍ਹਾਂ ਤੇ ਅਸੀਂ ਇਹ ਅੱਜ ਦਾ ਕਾਰਡਨ ਐਂਡ ਸਰਚ ਆਪਰੇਸ਼ਨ ਕਰਾ ਕੇ ਤੇ ਐਫ I Rs register ਕੀਤੀਆਂ। Thank you.